ਅੱਜ ਆਪਾਂ ਚਾਈਨੀਜ਼ ਕੁਝ ਬਣਾਉਂਦੇ ਹਾਂ, ਪਰ ਇੰਡੀਅਨ ਟੱਚ 'ਚ। ਚਲੋ ਦੇਖਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਹਾਂ। ਔਰ ਸਭ ਦੀ ਫੇਵਰੇਟ ਹੈ ਉਹ ਅੱਜ ਕੱਲ੍ਹ ਤਾਂ, ਖਾਸ ਕਰਕੇ ਬੱਚਿਆਂ ਦੀ। ਮੇਰੇ ਬੇਟੇ ਦੀ ਤਾਂ ਜ਼ਰੂਰ ਹੈ, ਕਿਉਂਕਿ ਮੇਰਾ ਬੇਟਾ ਗੋਭੀ, ਆਲੂ ਗੋਭੀ ਨਾ ਖਾ ਕੇ ਖੁਸ਼ੀ ਨਾਲ ਜੋ ਉਹ ਮੈਂ ਬਣਾ ਰਹੀ ਹਾਂ, ਉਸ 'ਚ ਉਹ ਬਹੁਤ ਖੁਸ਼ੀ ਨਾਲ ਮੇਰਾ ਬੇਟਾ ਖਾਂਦਾ ਉਸ ਨੂੰ। ਸਭ ਨੂੰ ਪਹਿਲਾਂ ਅਸੀਂ ਇੱਕ ਫੁੱਲ ਗੋਭੀ ਲਿੱਤੀ। ਫੁੱਲ ਗੋਭੀ ਦਾ ਜਿਹੜਾ ਲਿੱਤਾ ਹੈ, ਇੱਕ ਇਹ ਫੁੱਲ ਲਿੱਤਾ, ਇਸ ਨੂੰ ਅਸੀਂ ਅਲੱਗ-ਅਲੱਗ ਕੱਟਣਾ। ਦੇਖੋ ਇਹਨੂੰ, ਇਹ ਜਦੋਂ ਵੀ ਗੋਭੀ ਲੈਣੀ ਹੈ ਨਾ ਮਨਚੂਰੀਅਨ ਬਣਾਉਣ ਵਾਸਤੇ, ਇਹ ਦੇਖਣਾ ਕਿ ਇਸ 'ਚ ਕੋਈ ਟੋਏ ਟਾਏ ਜਿਹੇ ਨਾ ਹੋਣ, ਵਿੱਚ ਥੋੜ੍ਹਾ ਡਿਸਟੈਂਸ ਜਿਹਾ ਹੁੰਦਾ ਨਾ ਕਈ ਜਗ੍ਹਾ, ਉਹ ਨਾ ਹੋਵੇ। ਆਹ ਦੇਖੋ, ਜਿਵੇਂ ਸਾਰਾ ਫੁੱਲ ਆਪਸ 'ਚ ਕਿਵੇਂ ਜੁੜਿਆ ਹੋਇਆ ਹੈ, ਹੈ ਨਾ, ਇੱਦਾਂ ਦਾ ਫੁੱਲ ਲੈਣਾ। ਉਹ ਇਹ ਨਾ ਹੋਵੇ ਕਿ ਜਿਹੜੇ ਥੋੜ੍ਹੇ ਥੋੜ੍ਹੇ ਉਹ ਵਿੱਚੋਂ ਖਾਲੀ ਜਿਹੇ ਹੁੰਦੇ, ਉਹ ਵਾਲਾ ਮਨਚੂਰੀਅਨ ਵਾਸਤੇ ਅੱਛਾ ਨਹੀਂ ਹੁੰਦਾ, ਮਤਲਬ ਇੰਨਾ ਸਵਾਦ ਨਹੀਂ ਬਣਦਾ ਉਹਦਾ। ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਇਹਨੂੰ ਕੱਟ ਲੈਣਾ ਗੋਭੀ ਨੂੰ ਆਪਾਂ। ਇਸ ਤਰ੍ਹਾਂ ਕੀਤਾ, ਇਹਦੇ ਦੋ ਪੀਸ ਕਰ ਲਏ, ਇੱਕ ਨੂੰ ਆਪਾਂ ਸਾਈਡ ਤੇ ਰੱਖ ਲਿਆ। ਇਹਦੇ ਇਸ ਤਰ੍ਹਾਂ ਕੱਟ ਕੇ ਦੇਖੋ, ਇਹਨੂੰ ਇੱਦਾਂ ਕੱਟੋਗੇ ਨਾ ਜਦੋਂ, ਤੇ ਇਹਦੇ ਵਿੱਚੋਂ ਇਹ ਵਾਲਾ ਜਿਹੜਾ ਫੁੱਲ ਹੈ, ਇਹ ਦੇਖੋ, ਪਹਿਲਾਂ ਆਪਾਂ ਵੱਡੇ ਫੁੱਲ ਕੱਟ ਲਏ, ਇਹ ਜਿਹੜਾ ਇਹ ਵਾਲਾ ਇਹਨੂੰ ਸਾਈਡ ਤੇ ਕਰੀ ਜਾਣਾ ਹੈ, ਹੈ ਨਾ। ਤੇ ਇਹ ਦੇਖੋ, ਇਹਨੂੰ ਇੱਦਾਂ ਕਰ ਲਿਆ, ਹੱਥ ਨਾਲ ਹੀ ਹੋ ਜਾਂਦਾ ਹੈ। ਪਰ ਉਸ ਤੋਂ ਬਾਅਦ ਇਹ ਦੇਖੋ, ਇਹ ਜਿਵੇਂ ਆਪਾਂ ਇਹਨੂੰ ਕੱਟ ਲੈਂਦੇ ਨਾ, ਫਿਰ ਉਹਨੂੰ ਹੱਥ ਨਾਲ ਹੀ ਕਰ ਲੈਣਾ। ਇਸ ਤਰ੍ਹਾਂ ਕਰ ਲਿਆ, ਇਸ ਤਰ੍ਹਾਂ, ਇਸ ਤਰ੍ਹਾਂ, ਇੱਦਾਂ, ਠੀਕ ਹੈ। ਇਹਨੂੰ ਕੱਟ ਲਿਆ, ਜਿਹੜਾ ਇਹ ਟੋਟਾ ਅਸੀਂ ਇਹਨੂੰ ਕੱਟ ਲਿਆ, ਹਰੇਕ ਦੇ ਵਿੱਚੋਂ ਆਪਾਂ ਇਹਨੂੰ ਇੱਦਾਂ ਕੱਟ ਲੈਣਾ, ਚਾਹੇ ਹੱਥ ਨਾਲ ਕਰ ਲਓ, ਚਾਹੇ ਚਾਕੂ ਨਾਲ ਕਰ ਲਓ। ਆਹ ਦੇਖੋ, ਅਲੱਗ ਹੁੰਦਾ ਹੀ ਪਿਆ। ਇਹ ਤੁਹਾਡੀ ਮਰਜ਼ੀ ਵੀ ਤੁਸੀਂ ਕਿਸ ਤਰ੍ਹਾਂ ਕਰਨਾ। ਇਹਨੂੰ ਛੋਟਾ ਛੋਟਾ, ਬਹੁਤ ਵੱਡਾ ਨਾ ਹੋਵੇ, ਮੀਡੀਅਮ ਸਾਈਜ਼ ਦਾ ਹੋਵੇ। ਆਪਾਂ ਛੋਟੇ ਛੋਟੇ, ਬਹੁਤ ਵੱਡਾ ਨਹੀਂ ਹੋਣਾ ਚਾਹੀਦਾ, ਇਹ ਛੋਟੇ ਛੋਟੇ ਇਸ ਤਰ੍ਹਾਂ ਦੇ ਆਪਾਂ ਫੁੱਲ ਕਰ। ਅੱਧਾ ਕਿਲੋ ਗੋਭੀ ਸੀ, ਉਹਦੇ ਵਿੱਚੋਂ ਵੀ ਆਪਾਂ ਅੱਧੀ ਬਣਾਵਾਂਗੇ, ਕਿਉਂਕਿ ਇਸ ਦੇ ਵਿੱਚ ਸ਼ਿਮਲਾ ਮਿਰਚ ਵੀ ਪੈਣੀ ਹੈ, ਪਿਆਜ਼ ਵੀ ਪੈਣਾ ਹੈ, ਔਰ ਤਾਂ ਹੋਰ ਆਪਣੀ ਮਰਜ਼ੀ ਦੀ ਸਬਜ਼ੀ ਪਾ ਸਕਦੇ ਹੋ। ਮੈਂ ਨਾਲ ਪਨੀਰ ਪਾ ਲਾਂਗੀ। ਮੇਰਾ ਬੇਟਾ ਪਨੀਰ ਦਾ ਬਹੁਤ ਸ਼ੌਕੀਨ ਹੈ, ਉਹਦੇ ਤਾਂ ਹਰ ਚੀਜ਼ 'ਚ ਪਨੀਰ ਆ ਜਾਏ ਤੇ ਬਹੁਤ ਖੁਸ਼ੀ ਨਾਲ ਖਾ ਲੈਂਦਾ। ਸੋ ਆਪਾਂ ਬਣਾਉਂਦੇ ਹਾਂ ਮਨਚੂਰੀਅਨ। ਅੱਜ ਬਣਾ ਰਹੇ ਗੋਭੀ ਮਨਚੂਰੀਅਨ, ਕੌਲੀਫਲਾਵਰ ਮਨਚੂਰੀਅਨ। ਔਰ ਇਹ ਸਭ ਨਾਲੋਂ ਵੱਡੀ ਗੱਲ, ਇਸ 'ਚ ਆਪਾਂ ਮੈਦਾ ਨਹੀਂ ਪਾ ਰਹੇ। ਵੈਸੇ ਤਾਂ ਇਹ ਮੈਦੇ ਨਾਲ ਬਣਾਉਂਦੇ ਆ, ਪਰ ਮੈਂ ਮੈਦਾ ਬਹੁਤ ਘੱਟ ਯੂਜ਼ ਕਰਦੀ ਹਾਂ। ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿਸੇ ਵੀ ਰੈਸਪੀ 'ਚ, ਕਿਸੇ ਵੀ ਰੈਸਪੀ 'ਚ ਮੈਂ ਮੈਦਾ ਨਹੀਂ ਪਾਉਣਾ ਚਾਹੁੰਦੀ ਹੁੰਦੀ, ਤੇ ਨਾ ਹੀ ਮੈਂ ਕੋਈ ਘਿਓ, ਕਿਉਂਕਿ ਮੈਂ, ਤੁਸੀਂ ਸਰ੍ਹੋਂ ਦਾ ਦੱਸਿਆ ਹੋਇਆ, ਮੈਂ ਸਰ੍ਹੋਂ ਦਾ ਯੂਜ਼ ਕਰਦੀ ਹਾਂ। ਓਲੀਵ ਆਇਲ ਯੂਜ਼ ਕਰ ਲਓ, ਦੇਸੀ ਘਿਓ ਕਰ ਲਓ, ਰਿਫਾਈਨਡ ਨਹੀਂ ਮੈਂ ਯੂਜ਼ ਕਰਕੇ ਖੁਸ਼। ਸੋ ਅੱਜ ਆਪਾਂ ਇਹਨੂੰ ਵੀ ਹੁਣ ਸਰ੍ਹੋਂ ਦੇ ਤੇਲ 'ਚ ਹੀ ਤਲਾਂਗੇ। ਇਹਨੂੰ ਜਿਵੇਂ ਛੋਟਾ ਛੋਟਾ ਕਰ ਲਿਆ, ਹੁਣ ਅਸੀਂ ਇਹਨੂੰ ਉਬਲਣ ਲਈ ਲੈ ਕੇ ਚੱਲਦੇ ਹਾਂ। ਇਹਨੂੰ ਆਪਾਂ ਉਬਾਲਦੇ ਹਾਂ। ਇਹ ਉਬਲਦੇ ਪਾਣੀ 'ਚ ਆਪਾਂ ਇਹਨੂੰ ਗੋਭੀ ਨੂੰ ਪਾ ਦੇਣਾ, ਵੀ ਧਿਆਨ ਨਾਲ ਕਿ ਛਿੱਟੇ ਨਾ ਪੈਣ।
ਜਦੋਂ ਆਪਾਂ ਗੋਭੀ ਪਾਣੀ ਹੈ, ਇਹਦੇ ਵਿੱਚ ਆਪਾਂ ਸੇਂਧਾ ਨਮਕ ਅੱਧਾ ਚਮਚ ਜਾਂ 1 ਚਮਚ ਪਾ ਲਓ, ਤੁਹਾਡੀ ਮਰਜ਼ੀ ਹੈ। ਪਰ ਨਮਕ ਪਾਉਣ ਨਾਲ ਇਹਦੇ ਅੰਦਰ ਤੱਕ, ਇਹ ਫੁੱਲ ਦੇ ਅੰਦਰ ਤੱਕ ਸਾਰਾ ਨਮਕ ਵਾਲਾ ਸਾਲਟੀ ਪਾਣੀ ਹੋ ਜਾਂਦਾ ਨਾ ਜਦੋਂ, ਤੇ ਸਾਲਟ ਵਾਲਾ ਹੀ ਇਹ ਗੋਭੀ ਹੋ ਜਾਏਗੀ, ਨਮਕ ਵਾਲੀ। ਇਹ ਜ਼ਰੂਰੀ ਹੈ। ਇਸ ਨੂੰ ਆਪਾਂ ਸਟ੍ਰੇਨਰ 'ਚ ਪਾਈ ਜਾਣਾ ਤਾਂ ਜੋ ਇਹ ਕਰੰਚੀ ਰਵੇ ਗੋਭੀ। 1-2 ਸੈਕਿੰਡ ਤੋਂ ਜ਼ਿਆਦਾ ਨਾ ਰੱਖਣਾ ਇਹਨੂੰ ਉਬਲਣ ਲਈ। ਬਸ ਇਹਨੂੰ ਆਪਾਂ ਸਟ੍ਰੇਨ ਕਰ ਲੈਣਾ, ਮਤਲਬ ਛਾਨਣੀ 'ਚ ਛਾਣ ਲੈਣਾ, ਐਕਸਟਰਾ ਪਾਣੀ ਸਾਰਾ ਨਿਕਲ ਜਾਏ। ਗਰਮ ਪਾਣੀ ਚੋਂ ਕੱਢਦਿਆਂ ਸਾਰ ਇਹਨੂੰ ਤੁਸੀਂ ਠੰਡੇ ਪਾਣੀ 'ਚ, ਰਨਿੰਗ ਵਾਟਰ 'ਚ ਇਹਨੂੰ ਧੋ ਲੈਣਾ, ਤਾਂ ਜੋ ਜਿਹੜੀ ਇਹਦੀ ਕੁਕਿੰਗ ਪ੍ਰੋਸੈਸ ਹੁੰਦਾ ਨਾ, ਜਦੋਂ ਤੁਸੀਂ ਠੰਡੇ ਪਾਣੀ 'ਚ ਕਰਦੇ ਹੋ, ਕੁਕਿੰਗ ਪ੍ਰੋਸੈਸ ਉੱਥੋਂ ਹੀ ਰੁਕ ਜਾਂਦਾ। ਜਦੋਂ ਤੁਸੀਂ ਇਹਨੂੰ ਠੰਡੇ ਪਾਣੀ 'ਚ, ਰਨਿੰਗ ਵਾਟਰ 'ਚ ਇਹਨੂੰ ਧੋਣ ਲੱਗ ਜਾਂਦੇ ਹੋ। ਇਹਨੂੰ ਅੱਛੀ ਤਰ੍ਹਾਂ, ਸਾਰਾ ਤਾਂ ਉਬਲ ਹੀ ਚੁੱਕੀ ਹੈ, ਇਹਨੂੰ ਆਪਾਂ ਬਸ ਠੰਡੇ ਪਾਣੀ 'ਚ ਕਰ ਲੈਣਾ। ਇੱਕ ਬਾਉਲ ਵਿੱਚ ਆਪਾਂ 2 ਚਮਚ ਆਟਾ ਪਾਣਾ, ਨੋਰਮਲ ਆਟਾ, ਜਿਹੜਾ ਆਪਣਾ ਨੋਰਮਲ ਆਟਾ ਨਾ, ਸਿਰਫ ਉਹ ਪਾਣਾ। ਜਿੰਨਾ ਨੋਰਮਲ ਆਟਾ ਪਾਇਆ, 2 ਚਮਚ ਆਪਾਂ ਨੋਰਮਲ ਆਟਾ ਪਾਇਆ, ਇਸ ਤੋਂ ਡਬਲ ਆਪਾਂ ਚਾਵਲਾਂ ਦਾ ਆਟਾ ਪਾਣਾ। ਘਰ 'ਚ ਚਾਵਲ ਹੁੰਦੇ ਆ, ਉਹਨੂੰ ਗ੍ਰਾਈਂਡ ਕਰ ਲੈਣਾ। ਇੱਕ, ਇਹ 4 ਚਮਚ ਪਾਣੇ ਆ, ਦੋ, ਕਿਉਂਕਿ ਆਟਾ 2 ਚਮਚ ਸੀ ਨਾ, ਇਸ ਲਈ ਇਹਨੂੰ ਆਪਾਂ 4 ਚਮਚ ਪਾਣਾ। ਤਿੰਨ, ਚਾਰ, ਇਹ ਆਪਣੇ 4 ਚਮਚ ਹੋ ਗਏ। ਹੁਣ ਇਸ ਤੋਂ ਬਾਅਦ ਇਹਦੇ 'ਚ ਆਪਾਂ 1 ਚਮਚ ਨਮਕ ਪਾਉਣਾ ਹੈ। ਅੱਧਾ ਵੀ ਪਾ ਸਕਦੇ ਜੇ, ਇਹਦੇ 'ਚ ਹੁਣ ਅੱਧਾ ਪਾਇਆ, ਫਿਰ ਗ੍ਰੇਵੀ 'ਚ ਘੱਟ ਪਾਉਣਾ ਪਏਗਾ। ਤੁਸੀਂ ਇਹਦੇ 'ਚ ਹੀ ਅੱਧਾ ਪਾ ਲਓ, ਅੱਧਾ ਚਮਚ ਪਾ ਲਓ, ਕਿਉਂਕਿ ਆਪਾਂ ਗ੍ਰੇਵੀ 'ਚ ਵੀ ਪਾਉਣਾ। ਅੱਧਾ ਚਮਚ ਇਹ 'ਚ ਪਾ ਲਿਆ। ਜੇ ਜ਼ਿਆਦਾ ਨਮਕ ਦੇ ਸ਼ੌਕੀਨ ਹੋ ਤਾਂ ਇੱਕ ਪਾਓ, ਵੈਸੇ ਅੱਧਾ ਹੀ ਕਾਫੀ ਹੁੰਦਾ। ਤੇ ਇਸ ਵਿੱਚ 1 ਚਮਚ, ਛੋਟਾ ਹੀ ਹੈ, 1 ਚਮਚ ਆਪਾਂ ਲਾਲ ਮਿਰਚ ਪਾ ਦੇਣੀ ਹੈ। ਥੋੜ੍ਹਾ ਹੋਰ ਪਾ ਦਿਓ ਤਾਂ ਜੋ 1 ਚਮਚ ਪੂਰਾ ਹੋ ਜਾਏ। ਹੁਣ ਇਹਨੂੰ ਅੱਛੀ ਤਰ੍ਹਾਂ ਮਿਲਾ ਕੇ ਪਾਣੀ ਨਾਲ ਇਹਦਾ ਘੋਲ ਤਿਆਰ ਕਰਨਾ, ਜਿੱਦਾਂ ਆਪਾਂ ਪਕੌੜਿਆਂ ਲਈ ਕਰਦੇ ਨਾ, ਉਸ ਤਰ੍ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਆਪਾਂ ਇਹਦਾ ਬੈਟਰ ਬਣਾਉਣਾ, ਜਿੱਦਾਂ ਪਕੌੜਿਆਂ ਲਈ ਹੁੰਦਾ। ਨਾ ਬਹੁਤ ਸਖਤ ਹੋਵੇ ਤੇ ਨਾ ਹੀ ਰਨਿੰਗ ਹੋਵੇ, ਜਿਵੇਂ ਆਪਾਂ ਵੇਸਣ ਬਣਾਉਂਦੇ, ਬਸ ਉਸ 'ਚ ਵੇਸਣ ਹੁੰਦਾ, ਇਸ 'ਚ ਚਾਵਲਾਂ ਦਾ ਆਟਾ ਹੈ। ਜਿੱਥੇ ਚਾਵਲਾਂ ਦਾ ਆਟਾ ਮੈਂ ਯੂਜ਼ ਕਰ ਰਹੀ ਹਾਂ ਤੇ ਨੋਰਮਲ ਆਟਾ 'ਚ ਯੂਜ਼ ਕਰ ਰਹੀ ਹਾਂ, ਇਸ ਦੀ ਜਗ੍ਹਾ ਤੁਸੀਂ ਮੈਦਾ ਵੀ ਯੂਜ਼ ਕਰ ਸਕਦੇ ਹੋ। ਤੇ ਜਿਹੜੇ ਮੈਦਾ ਖਾਂਦੇ ਆ ਜਾਂ ਪਸੰਦ ਕਰਦੇ ਆ ਜ਼ਿਆਦਾ, ਉਹ ਮੈਦਾ ਪਾ ਸਕਦੇ। ਇਸੇ ਟਾਈਮ ਪਾਣਾ ਬਸ।
ਇਹਨੂੰ ਪਤਲਾ ਕਰ ਲੈਣਾ ਥੋੜ੍ਹਾ, ਬਹੁਤ ਜ਼ਿਆਦਾ ਪਤਲਾ ਨਾ ਹੋਵੇ। ਮਨਚੂਰੀਅਨ ਫਰਾਈ ਕਰਨ ਵਾਸਤੇ ਆਪਣਾ ਬੈਟਰ ਦੇਖੋ ਨਾਰਮਲ ਹੋ ਗਿਆ, ਜਿਸ ਤਰ੍ਹਾਂ ਦਾ ਸਾਨੂੰ ਚਾਹੀਦਾ ਹੈ, ਬਿਲਕੁਲ ਬਹੁਤ ਸੋਹਣਾ ਤਿਆਰ ਹੋਇਆ। ਇਹ ਦੇਖੋ, ਨਾ ਬਹੁਤ ਗਾੜ੍ਹਾ ਹੈ, ਨਾ ਬਹੁਤ ਪਤਲਾ ਹੈ। ਬਹੁਤ ਗ੍ਰੇਵੀ ਵੀ ਹੋਣੀ ਨਹੀਂ ਚਾਹੀਦੀ ਸਖਤ, ਹੈ ਨਾ, ਫਿਰ ਤਾਂ ਗੋਭੀ ਦੇ ਪਕੌੜੇ ਹੀ ਲੱਗਣ ਲੱਗ ਜਾਣਗੇ। ਇਸ ਲਈ ਤੇਲ ਗਰਮ ਕੀਤਾ ਇੱਕ ਫਰਾਈ ਪੈਨ 'ਚ ਆਪਾਂ, ਇੱਕ ਫਰਾਈ ਪੈਨ 'ਚ ਤੇਲ ਗਰਮ ਕੀਤਾ, ਉਸ 'ਚ ਆਪਾਂ ਬੈਟਰ 'ਚ ਪਾ ਪਾ ਕੇ ਇਹ ਦੇਖੋ, ਗੋਭੀ ਨੂੰ ਫਰਾਈ ਕਰਨਾ। ਗੈਸ ਮੀਡੀਅਮ ਰੱਖਣਾ, ਨਾ ਸਿਮ ਰੱਖਣਾ, ਨਾ ਬਹੁਤ ਤੇਜ਼ ਰੱਖਣਾ। ਇਹਨੂੰ ਆਪਾਂ ਇਹਦੇ ਵਿੱਚ ਡਿਪ ਕਰਨਾ ਤੇ ਇਹਨੂੰ ਆਪਾਂ ਫਰਾਈ ਕਰਦੇ ਰਹਿਣਾ। ਇਹ ਸਾਰਿਆਂ ਨੂੰ 1-2 ਸੈਕਿੰਡ ਬਾਅਦ ਇਹਨਾਂ ਨੂੰ ਆਪਾਂ ਉਲਟ ਕਰਨਾ ਹੈ, ਤਾਂ ਜੋ ਸਾਰੇ, ਆਹ ਦੇਖੋ, ਆਪਸ 'ਚ ਜੁੜ ਰਹੇ ਨੇ। ਇਹਨਾਂ ਨੂੰ ਆਪਾਂ ਫਰਾਈ ਕਰਦਿਆਂ ਨੂੰ ਉਲਟਾਉਂਦੇ ਰਹਿਣਾ। ਇਹ ਨਾ ਸੋਚਣਾ ਕਿ ਇੱਦਾਂ ਜਿਹੜੇ ਆਪਣੇ ਆ ਦੇਖੋ ਇਕੱਠੇ ਹੋ ਗਏ, ਇਹ ਅੱਡ ਹੋ ਜਾਣਗੇ, ਐਸੀ ਕੋਈ ਗੱਲ ਨਹੀਂ ਹੈ। ਜਿਹੜੇ ਆਮ ਕੁਕਿੰਗ ਕਰਦੇ ਆ, ਉਹਨਾਂ ਨੂੰ ਤਾਂ ਪਤਾ ਹੈ, ਬਿਗਨਰਸ ਨੂੰ ਥੋੜ੍ਹੀ ਮੁਸ਼ਕਿਲ ਆ ਜਾਂਦੀ ਹੈ, ਸੋਚ ਕੇ ਲੱਗ ਜਾਂਦੀ ਹੈ, ਪਰ ਇਹਦੇ ਨਾਲ ਕੁਛ ਨਹੀਂ ਹੁੰਦਾ। ਜਦੋਂ ਆਪਾਂ ਅੱਗੇ ਸਬਜ਼ੀ ਬਣਾਉਣੀ ਹੈ, ਇਹ ਗੋਭੀ ਦੇ ਅੱਡ ਅੱਡ ਪੀਸ ਹੋ ਜਾਣਗੇ, ਮਤਲਬ ਸੈਪਰੇਟ ਹੋ ਜਾਣਗੇ ਸਾਰੇ। ਇਹਨੂੰ ਆਪਾਂ ਸਾਰੇ ਨੂੰ ਫਿਰ ਜਦੋਂ ਇਹ ਹੋ ਗਏ, ਇਹਨੂੰ ਆਪਾਂ ਹੌਲੀ ਹੌਲੀ ਸਾਰੇ ਨੂੰ ਬਾਹਰ ਕੱਢ ਲੈਣਾ। ਇਸ ਤਰ੍ਹਾਂ ਛਾਣ ਕੇ ਫਰਾਈ ਪੈਨ ਚੋਂ ਇਸ ਤਰ੍ਹਾਂ। ਇਹਨੂੰ ਆਪਾਂ ਸਾਰੇ ਨੂੰ ਪਲੇਟ 'ਚ ਕੱਢਤਾ। ਫਰਾਈ ਪੈਨ 'ਚ ਥੋੜ੍ਹਾ ਜਿਹਾ ਤੇਲ ਪਾਇਆ, ਫਿਰ ਆਪਾਂ ਪਿਆਜ਼ ਨੂੰ ਡਾਈਸ ਟਾਈਪ 'ਚ ਕੱਟਣਾ ਹੈ, ਇਸ ਤਰ੍ਹਾਂ ਜਿਵੇਂ ਆਮ ਹੁੰਦਾ ਹੈ। ਇਹ ਦੇਖੋ, ਆਪਾਂ ਪਿਆਜ਼ ਇੱਦਾਂ ਕੱਟਿਆ, ਇਹਦੀ ਲੇਅਰ ਇੱਕ ਇੱਕ ਸਿੰਗਲ ਸਿੰਗਲ ਲੇਅਰ ਕਰਨੀ ਹੈ ਤੇ ਇਹਨੂੰ ਇਹਦੇ 'ਚ ਪਾਣਾ ਹੈ ਫਰਾਈ ਪੈਨ 'ਚ। ਮੈਂ ਦੋ ਪਿਆਜ਼ ਪਾਏ ਆ ਮੀਡੀਅਮ ਸਾਈਜ਼ ਦੇ। 1-2 ਸੈਕਿੰਡ ਬਾਅਦ ਆਪਾਂ ਇਹਦੇ 'ਚ ਕੈਪਸੀਕਮ ਪਾਣੀ ਹੈ, ਮਤਲਬ ਸ਼ਿਮਲਾ ਮਿਰਚ। ਉਹਦੇ ਵਿੱਚੋਂ ਬੀਜ ਨਹੀਂ ਪਾਣਾ, ਸਿਰਫ ਕੈਪਸੀਕਮ, ਸ਼ਿਮਲਾ ਮਿਰਚ ਨੂੰ ਕੱਟ ਕੇ ਡਾਈਸ ਦੇ ਸਟਾਈਲ 'ਚ, ਜਿੱਦਾਂ ਪਿਆਜ਼ ਹੈ, ਉਨੇ ਉਨੇ ਪੀਸਿਸ 'ਚ ਆਪਾਂ ਸ਼ਿਮਲਾ ਮਿਰਚ ਨੂੰ ਕੱਟ ਕੇ ਪਾਣਾ। ਇਹਨਾਂ ਨੂੰ ਮਿਕਸ ਕਰ ਦਿਓ। ਕਰੰਚੀ ਰਹਿਣ, ਇਹਦੇ ਵਿੱਚ ਆਪਾਂ ਸਪਰਿੰਗ ਅਨੀਅਨਸ, ਭੋਕਾਂ ਵਾਲਾ ਪਿਆਜ਼ ਹੁੰਦਾ ਨਾ, ਹਾਂ, ਸਪਰਿੰਗ ਅਨੀਅਨਸ, ਉਹਨੂੰ ਪਾਣਾ। ਇਹਨੂੰ ਬਰੀਕ ਇਹਦੇ ਸੀਜ਼ਰ ਨਾਲ, ਇਹਦੀ ਜਿਹੜੀ ਸੀਜ਼ਰ ਹੁੰਦੀ ਉਹਦਾ ਕੱਟ ਲਓ, ਮਤਲਬ ਇਹਨੂੰ ਕੱਟ ਕੇ ਪਾਉਂਦੇ ਰਹੋ। ਚਾਕੂ ਨਾਲ ਕੱਟੋ, ਸੀਜ਼ਰ ਨਾਲ ਕੱਟੋ। ਮੇਰੇ ਕੋਲ ਸੀਜ਼ਰ ਹੈ ਤੇ ਮੈਂ ਸੀਜ਼ਰ ਨਾਲ ਕੱਟ ਲੈਂਦੀ ਹਾਂ।
ਸਪਰਿੰਗ ਅਨੀਅਨ ਕੱਟਣ ਤੋਂ ਬਾਅਦ ਆਪਾਂ ਇਹਦੇ 'ਚ 1 ਚਮਚ ਵਿਨੇਗਰ ਪਾਤਾ। ਵਿਨੀਗਰ ਚਾਈਨੀਜ਼ ਫੂਡ ਸਭ 'ਚ ਪਾਇਓ। ਮੈਂ ਅਜੀਨੋਮੋਟੋ ਨਹੀਂ ਯੂਜ਼ ਕਰਾਂਗੀ, ਨਾ ਹੀ ਮੈਦਾ ਯੂਜ਼ ਕਰਾਂਗੀ। ਉਸ ਤੋਂ ਬਾਅਦ ਆਪਾਂ ਰੈੱਡ ਚਿੱਲੀ ਪਾਤੀ, ਕਿ ਆਪਾਂ ਜਿਹੜਾ ਬਣਾ ਰਹੇ ਹਾਂ ਉਸ ਵਿੱਚ ਚਿੱਲੀ ਜ਼ਿਆਦਾ ਯੂਜ਼ ਹੋਣੀ ਹੈ। ਚਲੋ, ਰੈੱਡ ਵੀ ਪਾਤੀ, ਗ੍ਰੀਨ ਵੀ ਪਾਤੀ, ਦੋਨੋਂ ਚਿੱਲੀ ਸੌਸ ਪਾਤੀ ਹੈ। ਫਿਰ 1 ਚਮਚ ਟੋਮੈਟੋ ਕੈਚਅਪ ਪਾਣੀ ਹੈ। 1 ਚਮਚ ਟੋਮੈਟੋ ਕੈਚਅਪ ਪਾਤੀ, ਫਿਰ ਇਹ ਅੱਧਾ ਚਮਚ ਆਪਾਂ ਸੋਇਆ ਸੌਸ ਪਾਣੀ ਹੈ। ਸਿਰਫ ਅੱਧਾ ਚਮਚ ਪਾਣਾ, ਅੱਧਾ ਚਮਚ ਹੀ ਪਾਣਾ ਬਸ ਸੋਇਆ ਸੌਸ। ਅੱਧਾ ਚਮਚ ਹੀ ਸੀ, ਉਹ ਲਿਕੁਇਡ ਹੈ ਨਾ ਸੋਇਆ ਸੌਸ, ਤੇ ਬਹੁਤ ਜਲਦੀ ਇੱਦਾਂ ਲੱਗਦਾ ਵੀ ਸ਼ਾਇਦ 1 ਚਮਚ ਪਾਇਆ ਹੈ, ਉਹ ਅੱਧਾ ਚਮਚ। ਇਹਨਾਂ ਸਾਰਿਆਂ ਨੂੰ ਮਿਕਸ ਕਰ ਦੇਣਾ। ਇਸ 'ਚ ਆਪਾਂ ਪਨੀਰ ਦੇ ਛੋਟੇ ਪੀਸ ਕੱਟ ਕੇ ਪਾ ਤੇ ਡਾਈਸ ਵਾਂਗੂ। ਇਹਨਾਂ ਨੂੰ ਅੱਛੀ ਤਰ੍ਹਾਂ ਮਿਲਾ ਦੇਣਾ। ਇਹ ਕਰੰਚੀ ਰਹਿਣ ਤੇ ਆਪਾਂ ਇਹਦੇ 'ਚ ਗੋਭੀ ਮਨਚੂਰੀਅਨ ਪਾ ਦੇਣਾ। ਜੋ ਗੋਭੀ ਫਰਾਈ ਕੀਤੀ ਨਾ, ਉਹ ਮਿਕਸ ਕਰ ਦੇਣੀ। ਇਹਦੇ 'ਚ ਆਪਾਂ ਜੋ ਫਰਾਈ ਕੀਤੀ ਸੀ ਨਾ ਗੋਭੀ, ਜੋ ਫਰਾਈ ਕੀਤੀ ਹੈ ਗੋਭੀ, ਉਹ ਸਾਰੀ ਨੂੰ ਆਪਾਂ ਇਹਦੇ 'ਚ ਪਾ ਦੇਣਾ ਤੇ ਅੱਛੀ ਤਰ੍ਹਾਂ ਇਹਨੂੰ ਮਿਕਸ ਕਰਨਾ। ਬਹੁਤ ਜ਼ਿਆਦਾ ਜ਼ੋਰ ਲਗਾ ਲਾ ਕੇ ਨਹੀਂ ਕਰਨਾ, ਹਲਕੇ ਹੱਥ ਨਾਲ ਹੀ ਕਰਨਾ ਇਹਨੂੰ ਮਿਕਸ। ਐਂਡ ਤੇ ਗੈਸ ਤੋਂ ਉਤਾਰ ਕੇ ਮਨਚੂਰੀਅਨ ਨੂੰ, ਉਸ ਤੋਂ ਬਾਅਦ ਆਪਾਂ ਇਹਦੇ 'ਚ ਹਨੀ ਮਿਕਸ ਕਰਨਾ ਹੈ, ਮਤਲਬ ਸ਼ਹਿਦ ਕਰਨਾ ਹੈ। ਸ਼ਹਿਦ ਕਦੀ ਵੀ ਗੈਸ ਦੇ ਉੱਤੇ ਨਹੀਂ ਰੱਖੀ ਕਰਕੇ ਇਹਦਾ ਨੀਚੇ ਉਤਾਰ ਕੇ ਇਹਦੇ 'ਚ ਆਪਾਂ 2 ਚਮਚ ਹਨੀ ਮਿਕਸ ਕਰਤਾ, ਕਿਉਂਕਿ ਆਪਾਂ ਬਣਾ ਰਹੇ ਹਾਂ ਹਨੀ ਚਿੱਲੀ, ਕਿਉਂਕਿ ਇਸ 'ਚ ਮਿਰਚਾਂ ਬਹੁਤ ਪਾਈਆਂ। ਹਨੀ ਚਿੱਲੀ ਗੋਭੀ ਮਨਚੂਰੀਅਨ, ਕੌਲੀਫਲਾਵਰ ਮਨਚੂਰੀਅਨ, ਇਹਨਾਂ ਨੂੰ ਮਿਕਸ ਕਰ ਦਿਓ ਅੱਛੀ ਤਰ੍ਹਾਂ। ਹੱਥਾਂ ਨਾਲ ਇਹਨਾਂ ਨੂੰ ਆਪਾਂ ਮਿਕਸ ਕਰਨਾ। ਇਸ ਦੇ ਉੱਪਰ ਬਾਅਦ ਚੋਂ ਲਾਸਟ ਤੇ ਜਦੋਂ ਆਪਾਂ ਸਰਵ ਕਰਨਾ, ਦੇਖੋ ਇੱਕ ਸਪੈਸ਼ਲ ਚੀਜ਼ ਪਾਣੀ ਹੈ ਜੋ ਆਪ ਮਾਰਕੀਟ ਵਾਲੇ ਪਾਉਂਦੇ ਆ, ਬਿਲਕੁਲ ਟੇਸਟ ਵੀ ਉਹ ਔਰ ਸ਼ਕਲ ਵੀ ਉਹੀ ਬਣਾਵਾਂਗੇ। ਆਪਾਂ 1 ਚਮਚ ਜਿੰਨੇ ਆਪਾਂ ਵਾਈਟ ਤੇਲ ਸਪ੍ਰਿੰਕਲ ਕਰ ਦੇਣੇ। ਇਹ ਹੈ ਮੇਰੇ ਬੇਟੇ ਦੀ ਫੇਵਰੇਟ Honey Chilli Cauliflower Manchurian। ਬਹੁਤ ਅੱਛਾ ਟੇਸਟ ਔਰ ਲੁੱਕ ਨਾਈਸ ਲੱਗੇਗੀ।